ਸਾਰੇ ਬੱਚੇ ਨੇ ਅੱਜ ਤੱਕ ਮੈਨੂੰ ਇਹ ਲੱਗ ਰਿਹਾ ਵਾ ਕਿ ਜੋ ਮੈਂ ਜਦੋਂ ਜਿਹੜੀ ਕੀਤੀ ਹੈ ਕਾਫੀ ਹਰਸੇ ਤੋਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਵਾਸਤੇ ਉਹਦਾ ਜਿਹੜਾ ਸਮਝ ਲਓ ਕਿ ਸੂਤ ਸਮੇਤ ਜਿਹੜਾ ਮੇਰੀ ਵਾਪਸੀ ਕੀਤੀ ਜਾ ਰਹੀ ਆ ਪੰਜਾਬ ਸੰਗੂਰ ਦੇ ਵੋਟਰ ਵੱਲੋਂ ਸਾਰੇ ਵਰਗਾਂ ਦੇ ਲੋਕ ਸਾਰੀਆਂ ਪਾਰਟੀਆਂ ਦੇ ਲੋਕ ਇਸ ਇਲੈਕਸ਼ਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ ਅਕਾਲੀ ਦਲ ਦੇ ਵਰਕਰਸ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਆਮ ਆਦਮੀ ਪਾਰਟੀ ਦੇ ਜਜ਼ਬਤੀ ਵਰਕਰ ਮੈਂ ਜਿਹੜੇ ਅਸਲ ਇਨਕਲਾਬੀ ਨੇ ਉਹ ਸਾਰੇ ਸਮਰਥਨ ਦੇਣ ਦਾ ਪ੍ਰੋਮਿਸ ਕਰਦੇ ਔਰ ਮੇਰੀ ਆਪਣੀ ਪਾਰਟੀ ਕਾਂਗਰਸ ਇਹਦਾ ਕੇਡਰ ਪੱਪਾ ਮਾਰ ਹੋ ਕੇ ਬਹੁਤ ਮਜ਼ਬੂਤੀ ਦੇ ਨਾਲ ਮੇਰੀ ਮੁਹਿੰਮ ਚ ਲੱਗਾ ਸੋ ਮੈਂ ਕਾਫੀ ਦਾਅਵੇ ਨਾ ਕਰ ਸਕਦਾ ਕਿ ਸਾਰੇ ਪਾਸੋਂ ਬਹੁਤ ਅੱਛੀ ਹਵਾ ਔਰ ਬੜੀ ਬੜੀ ਅੱਛੀ ਫਿਜ਼ਾ ਆ ਰਹੀ ਹੈ ਮਾਈਕ ਤੇ ਬੋਲਦੇ ਕਹਿ ਰਹੇ ਸੀ ਕਿ ਜਿਹੜਾ ਅਸਤੀਫਾ ਦਿੱਤਾ ਗੁਰਮੀਤ ਸਿੰਘ ਗੋਲਡੀ ਨੇ ਉਹ ਜਿੜੀ ਦੀ ਤਿੱਤਰੀ ਬਣੀ ਜਾ ਰਹੀ ਹੈ ਕੀ ਉਹ ਮੈਂ ਦੇਖੋ ਮੈਂ ਗੋਲਡੀ ਸਾਲ ਤੋਂ ਮੈਂ ਆਪਣੇ ਬੱਚਿਆਂ ਨੂੰ ਟ੍ਰੀਟ ਕੀਤਾ ਸੀ। ਔਰ ਜਦੋਂ ਗੋਲਡੀ ਅਸੈਂਬਲੀ ਦੇ ਇਲੈਕਸ਼ਨ ਲੜ ਰਹੇ ਸੀ 2022 ਦੇ। ਹਾਲਾਂਕਿ ਮੈਂ ਝੀਲ ਤੋਂ ਵਾਪਸ ਆਇਆ ਸੀ। ਮੇਰੇ ਆਪਣੇ ਕੈਂਪੇਨ ਵਿੱਚ ਵੱਧ ਤੋਂ ਵੱਧ 15 ਦਿਨ ਦਾ ਟਾਈਮ ਸੀ। ਪਰ ਇਹਨੇ ਮੈਨੂੰ ਕਿਹਾ ਕਿ ਖੈਰਾ ਸਾਹਿਬ ਤੁਸੀਂ ਮੇਰੇ ਕੈਂਪੇਨ ਦੇ ਜ਼ਰੂਰ ਆ। ਮੈਂ 2 ਦਿਨ ਇਸ ਗੋਲਟੀ ਵਾਸਤੇ ਲਾਇਆ। ਔਰ ਜਦੋਂ ਹੁਣ ਮੈਂ ਨਾਮਜ਼ਦ ਹੋਇਆ ਇਹਨੇ ਆਪਣੇ ਘਰੋਂ ਮੇਰਾ ਕੈਂਪੇਨ ਚਲਾਇਆ। ਫਿਰ ਮੈਨੂੰ ਇੱਕ ਦਿਨ ਦੁਬਾਰਾ ਫਿਰ ਆਪਣੇ ਘਰ ਸੱਦਿਆ ਸਾਰੇ ਕਾਉਂਸਲਰਸ ਦੇ ਸਾਰੇ ਸਰਪੰਚਾਂ ਨਾਲ ਮੀਟਿੰਗ ਕਰਾਈ। ਸੋ ਇਸ ਨੂੰ ਮੈਂ ਕਹਾਂਗਾ ਕਿ ਵਿਸ਼ਵਾਸ ਘਾਤ। ਮੈਨੂੰ ਉਮੀਦ ਨਹੀਂ ਸੀ ਕਿ ਗੋਡੀ ਵਰਗਾ ਇੱਕ ਚੰਗਾ ਪੜਿਆ ਲਿਖਿਆ ਇਨਸਾਨ ਉਸ ਸਾਡੇ ਨਾਲ ਵਿਸ਼ਵਾਸ ਘਾਤ ਕਰੇਗਾ। ਪਰ ਔਰ ਨਾਲ ਇਹ ਵਿਸ਼ਵਾਸ ਘਾਤ ਇਸ ਕਰਕੇ ਵੀ ਖਬਰ ਆ ਰਹੀ ਹੈ ਕਿ ਉਹਦੀਆਂ ਤਿੰਨ ਵਿਜੀਲੈਂਸ ਇਨਕੁਆਇਰੀਆਂ ਭਗਵੰਤਪਾਲ ਦੀ ਸਰਕਾਰ ਕਰ ਰਹੀ ਸੀ ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਬਾਹ ਮਰੂਰ ਕੇ ਜਿੱਦਾਂ ਚੱਬੇਵਾਲ ਨੂੰ ਲੈ ਕੇ ਬਾਹ ਮਰੂਰ ਕੇ ਜਿੱਦਾਂ ਲੈ ਕੇ ਗਏ ਨੇ ਪਰੰਤੂ ਸਾਡਾ ਕੀਡਰ ਜਿਹੜਾ ਕਾਂਗਰਸ ਦਾ ਧੂਰੀ ਵਿੱਚ ਫਰਕਣਾ ਰਹੇਗਾ ਔਰ ਅਸੀਂ ਧੂਰੀ ਵਿੱਚੋਂ ਵੀ ਡੈਫੀਨਿਟਲੀ ਆਪਣਾ ਜਿਹੜਾ ਹੈਗਾ ਵੱਡਾ ਹਿੱਸਾ ਵੋਟ ਦੇ ਕੇ ਦਿੱਤਾ ਹੈ ਇਹ ਜਿਹੜੇ ਮਸਲੇ ਨੇ ਨਾ ਜਦੋਂ ਉਹਨਾਂ ਦੇ ਖਿਲਾਫ ਮੇਰੇ ਖਿਲਾਫ ਉਹਨਾਂ ਕੋਲ ਮੇਰੇ ਖਿਲਾਫ ਕੁਝ ਕਹਿਣ ਨੂੰ ਨਹੀਂ ਹੈ ਇਹ ਬੇਪੁਨਿਆਦ ਬੇਤੁਕੇ ਮੁੱਦੇ ਚੱਕਦੇ ਨੇ ਉਹਨੂੰ ਮੈਂ ਕਾਊਂਟਰ ਕੁਐਸਚਨ ਕਰਦਾ ਕਿ ਤੂੰ ਮਨਿਸਟਰ ਹੈਂ ਉਹ ਪਿਛਲੇ 2 ਸਾਲ ਵਿੱਚ ਦੱਸ ਕਿ ਕਿਹੜਾ ਮੁੱਦਾ ਚੁੱਕਿਆ ਪੱਜਾ ਸਾਡੇ ਕਿਸਾਨ ਕੁੱਟੇ ਗਏ ਤੂੰ ਚੁੱਪ ਰਿਆ ਸ਼ੁਭ ਕਰਨ ਦੀ ਉਦਾ ਕਤਲ ਹੋ ਗਿਆ ਤੂੰ ਚੁੱਪ ਰਿਆ ਸਿੱਧੂ ਮੂਸੇਵਾਲਾ ਇੱਕ ਹੋਣਹਾਰ ਕਲਾਕਾਰ ਮਾਰਤਾ ਤੂੰ ਚੁੱਪ ਰਿਆ ਸਾਡੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਨਿਬਰੂਗੜ ਜੇਲ੍ਹ ਚ ਭੇਜਦਾ ਤੂੰ ਚੁੱਪ ਰਿਆ 25 ਬੰਦੇ ਸ਼ਰਾਬ ਦੇ ਨਾਲ ਤੇਰੇ ਆਪਣੇ ਜ਼ਿਲ੍ਹੇ ਦੇ ਵਿੱਚ ਨੂੰ ਰੂਰ ਚ ਉਹਨਾਂ ਨੂੰ ਉਹ ਉਹਨਾਂ ਦੇ ਬੋਤ ਹੋ ਗਏ ਤੂੰ ਚੁੱਪ ਰਿਆ ਤੂੰ ਮੈਨੂੰ ਦੱਸੇ ਕਿ ਕਿਹੜੇ ਮੁੱਦੇ ਤੇ ਬੋਲਿਆ ਵਾ ਇਹਦੇ ਮੁਕਾਬਲੇ ਤੇ ਮੈਂ ਹਰ ਮੁੱਦੇ ਤੇ ਬੋਲਿਆ ਵਾਂ ਔਰ ਮੈਂ ਇਹਨੂੰ ਕਹੂੰਗਾ ਮੈਂ ਇਹਨੂੰ ਬੰਦੂਆ ਮਜ਼ਦੂਰ ਕਰਾਰ ਦੂੰ ਇਹ ਸਿਰਫ ਉਸ ਦਿਨ ਬੋਲਦੇ ਜਦੋਂ ਕੇਜਰੀਵਾਲ ਚੱਕਿਆ ਗਿਆ ਇਹਨਾਂ ਦੇ ਔਰ ਦੂਜੀ ਗੱਲ ਕਿ ਇਹਨੂੰ ਬਰਨਾਲੇ ਤੋਂ ਬਾਹਰ ਨਹੀਂ ਕੋ ਜਾਣਦਾ ਇਹਨੂੰ ਕੋ ਬਾਜੇ ਚ ਮੇਰੇ ਨਾਲ ੱੱੱਲੇ ਤੇ ਉੱਥੇ ਸਾਦੇ ਸਾਦੇ ਨਿਵਾਸ ਤੇ ਮੇਰੇ ਨਾਲ ਖੜ ਜੇ ਮੈਨੂੰ ਤਾਂ ਫਿਰ ਵੀ ਲੋਕ ਪਿਛਾਲ ਲੈਣਗੇ ਲੇਕਿਨ ਇਸ ਤੋਂ ਪਤਾ ਨਿਰਬੂਗਾ ਕਿ ਪੰਜਾਬ ਦਾ ਵੀ ਹੈ ਕਿ ਕਿ ਪੰਜਾਬ ਤੋਂ ਗੈਰ ਪੰਜਾਬੀ ਲੈ ਗਿਆ ਇੰਨੀ ਇਹਦੀ ਜਿਹੜੀ ਸੀਗੀ ਵਰਕਿੰਗ ਸਟਾਈਲ ਕਮਜ਼ੋਰ ਹੈ ਦੂਸਰਾ ਭਗਵਾਨਪਤਮਾਨ ਨੇ ਜਾਂ ਇਹਦੀ ਸਰਕਾਰ ਨੇ ਇਹਦੇ ਕੋਲ ਮਿਲਦਾ ਪੰਜ ਸੱਤ ਡਿਪਾਰਟਮੈਂਟ ਵਾਪਸ ਲੈ ਲੈਣ ਸੋ ਜਿਹੜਾ ਮਨਿਸਟਰ ਆਪਣੇ ਪਰਫਾਰਮੈਂਸ ਪਰਫਾਰਮੈਂਸ ਵਿੱਚ ਫੇਲ ਆ ਇੱਕ ਨਿਖੇਤ ਸਾਬਤ ਹੋ ਗਿਆ ਮਹਿਕਮੇ ਨਹੀਂ ਚਲਾ ਸਕਿਆ ਉਹ ਪਾਰਲੀਮੈਂਟ ਵਿੱਚ ਲੋਕਾਂ ਦੇ ਮੁੱਦੇ ਕੀ ਚੱਕਿਆ ਔਰ ਮੈਂ ਇਹਨੂੰ ਚੁਣੌਤੀ ਦਿੰਦਾ ਕਿ ਤੂੰ ਆਪਣੇ ਮਹਿਕਮਾ ਤੇ ਕੋਈ ਕੋਈ ਆ ਟਾਂਵੀ ਟੱਲੀ ਫਾਈਲ ਆਉਂਦੀ ਆ ਤੂੰ ਮੈਨੂੰ ਸਪੋਰਟਸ ਮਹਿਕਮੇ ਦੇ ਦੱਸ ਉਪਲਬਧੀਆਂ ਗਿਣਾ ਦੇ ਮੈਂ ਮੰਨਦਾ ਹਾਂ ਤੁਹਾਡੇ ਸਾਹਮਣੇ ਇਕੱਠ ਹੋਇਆ ਇਹ ਦੇਖ ਲਓ ਸੋ ਮੈਨੂੰ ਕੀ ਵੋਟ ਪੈਣੀ ਆ ਮੈਨੂੰ ਆਫਕੋਰਸ ਕਾਂਗਰਸ ਜਿੱਦਾਂ ਮੈਂ ਕਹਿੰਦਾ ਕਿ ਇਹ ਇੰਦਰ ਬਹੁਤ ਉੱਪਰ ਕੇ ਪਾਰ ਹੈ ਮੈਨੂੰ ਆਰਗੇਨਿਕਲੀ ਆਪ ਮੁਹਰੇ ਲੋਕਾਂ ਨੇ ਮੇਰੇ ਕੀਤੇ ਹੋਏ ਕੰਮਾਂ ਦੀ ਗੋਪਾਹ ਇਹ ਸ਼ੈ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਕੌਣ ਕੌਣ ਵੋਟ ਪਾ ਰਿਹਾ ਇਹ ਉਦੋਂ ਹੀ ਪਤਾ ਲੱਗਣਾ ਜਦੋਂ 4 ਤਰੀਕ ਨੂੰ ਰਿਜ਼ਲਟ